ਜਦੋਂ ਕੋਈ ਆਫਤ ਆਉਂਦੀ ਆ, ਉਦੋਂ ਸਾਰਿਆਂ ਦਾ ਜੁੜ ਜਾਣਾ ਵੀ ਜ਼ਰੂਰੀ ਹੁੰਦਾ ਤੇ ਸੁਭਾਵਿਕ ਵੀ ਹੁੰਦਾ ਤੇ ਸਾਰੇ ਆਪਾਂ ਇੱਕ ਦੂਜੇ ਲਈ ਆ ਵੀ ਜਾਂਦੇ ਹਾਂ। ਪਰ ਜੇ ਲਗਾਤਾਰ ਹੀ ਕਰਦੇ ਰਹੋ ਤਾਂ ਫਿਰ ਹਰਜ ਵੀ ਕੀ ਹੈ, ਹੈ ਨਾ? ਹੁਣ ਆਪਾਂ ਸਾਰਾ ਸਾਲ ਹੀ ਲੱਗੇ ਰਵਾਂਗੇ।
ਸ਼ਹੀਦੀ ਦਿਹਾੜੇ ਚੱਲ ਰਹੇ ਆ, ਮੈਨੂੰ ਲੱਗਦਾ ਵੀ ਬਹੁਤ ਪਵਿੱਤਰ ਦਿਨ ਵੀ ਕਹਿ ਲਓ, ਤੇ ਤੁਹਾਡੇ ਲਈ ਕੀ?
ਉਹੀ ਪ੍ਰੇਰਦੇ ਆ ਜਿਨ੍ਹਾਂ ਨੂੰ ਅਸੀਂ ਮੱਥਾ ਟੇਕਦੇ ਹਾਂ, ਜਿਨ੍ਹਾਂ ਨੂੰ ਸਾਡੇ ਬਜ਼ੁਰਗਾਂ ਨੇ ਮੱਥਾ ਟੇਕਿਆ ਹੈ, ਜਿਹੜੀਆਂ ਸਿੱਖਿਆਵਾਂ ਨੂੰ ਆਪਾਂ ਪੜ੍ਹਦੇ ਹਾਂ, ਜਿਹੜਾ ਅਸੀਂ ਬਚਪਨ ਸਕੂਲੇ ਚੀਜ਼ਾਂ ਪੜ੍ਹੀਆਂ, ਉੱਥੋਂ ਫਿਰ ਸੇਵਾ ਨਿਕਲ ਕੇ ਆਉਂਦੀਆਂ ਨੇ। ਕਿਉਂਕਿ ਹਰ ਤਰ੍ਹਾਂ ਦੀ ਮਿਸਾਲ ਹੈ, ਵਾਰੀਅਰ ਦੀ ਵੀ ਹੈ, ਲੇਖਕਾਂ ਦੀ ਵੀ ਹੈ, ਭਾਈ ਕਨ੍ਹਈਆ ਦੀ ਵੀ ਹੈ, ਹਰ ਤਰ੍ਹਾਂ ਦੀ ਮਿਸਾਲ ਹੈ। ਸੋ ਹੌਲੀ ਹੌਲੀ ਜਿੱਦਾਂ ਜਿੱਦਾਂ ਆਪਾਂ ਕੰਮ ਕਰਦੇ ਹਾਂ, ਜ਼ਿੰਦਗੀ 'ਚ ਵਿਚਰਦੇ ਹਾਂ, ਆਪਾਂ ਆਪਣਾ ਆਪਣਾ ਜਿਹੜਾ ਆਸ਼ਾ ਚੁਣ ਲੈਂਦੇ ਹਾਂ ਕਿ ਮੇਰਾ ਆਹ ਵੇ ਹੈ।
ਬਹੁਤ ਸਾਰੇ ਲੋਕ ਵੱਖੋ ਵੱਖਰੇ ਢੰਗ ਨਾਲ ਮਨਾਉਂਦੇ ਨੇ। ਕੋਈ ਵਾਲ ਨਹੀਂ ਕਟਾਉਂਦਾ, ਕੋਈ ਦਾੜ੍ਹੀ ਨਹੀਂ ਕਟਾਉਂਦਾ, ਕੋਈ ਨਾਨ ਵੈਜ ਨਹੀਂ ਖਾਂਦਾ, ਜਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਮਾਗਮ 'ਚ ਹੋ ਕੇ ਸ਼ਿਰਕਤ ਹੋ ਕੇ ਨਤਮਸਤਕ ਹੁੰਦਾ ਹੈ।
ਆਪਣੇ ਆਪਣਾ, ਹਾਂ।
ਤੁਸੀਂ ਕਿਸ ਤਰੀਕੇ ਨਾਲ ਇਹ ਸ਼ਹੀਦੀ ਦਿਹਾੜਾ?
ਕਰੋ, ਸੇਵਾ, ਸੇਵਾ, ਸੇਵਾ ਕਰੋ, ਬਸ ਲੱਗੇ ਰਹੋ। ਜੇ ਤੁਹਾਡੀ ਜੇਬ 'ਚ 1 ਰੁਪਈਆ ਤਾਂ ਜੇ ਉਹਨੂੰ ਵੰਡ ਲਓਗੇ ਤਾਂ ਚੰਗਾ। ਤੁਹਾਡਾ ਇੱਕ ਵੀ ਕਿਹੜੇ ਕੰਮ ਆਉਣਾ, ਕਿਉਂਕਿ ਭਵਿੱਖ 'ਚ ਵੈਸੇ ਆਹ ਜਿਹੜੀ ਕਾਗਜ਼ੀ ਕਰੰਸੀ ਹੌਲੀ ਹੌਲੀ ਬੰਦ ਹੀ ਹੋ ਜਾਣੀ ਹੈ, ਇਹ ਕਾਗਜ਼ ਹੀ ਰਹਿ ਜਾਣਾ। ਤੁਹਾਨੂੰ ਇਹ ਵੀ ਨਹੀਂ ਪਤਾ ਕਿ ਕੱਲ੍ਹ ਨੂੰ ਆਪਾਂ ਬੈਂਕਾਂ 'ਚ ਕਿਸੇ ਦਾ ਬਹੁਤ ਪੈਸਾ ਪਿਆ, ਬੈਂਕ ਕਿੰਨਾ ਮੋੜਦਾ ਸਾਨੂੰ, ਕੱਲ੍ਹ ਨੂੰ ਬੈਂਕ ਫੇਲ ਹੋ ਗਿਆ, ਕੀ ਮਿਲੂਗਾ? ਕੁਛ ਨਹੀਂ। ਲੋਕਰਾਂ ਦਾ ਕੀ ਮਿਲੂ? ਕੁਛ ਨਹੀਂ। ਸੋ ਕੋਸ਼ਿਸ਼ ਇਹ ਕਰੋ ਵੀ ਅੱਜ ਬਹੁਤ ਅੱਛੀ ਹੈ, ਕੱਲ੍ਹ ਦੀ ਆਕਾਂਕਸ਼ਾ ਤੇ ਆਪਾਂ ਪਹਿਲਾਂ ਅੱਜ ਨਾ ਖਰਾਬ ਕਰੀਏ। ਅੱਜ ਜੇ ਤੁਹਾਡੀ ਜੇਬ 'ਚ ਪੈਸੇ ਆ, ਜੇ ਕਿਸੇ ਦਾ ਦਰਦ ਵੰਡ ਸਕਦੇ ਹੋ ਤਾਂ ਵੰਡ ਲਓ। ਜਦੋਂ ਕੱਲ੍ਹ ਨੂੰ ਫੇਰ ਕਮਾਵਾਂਗੇ, ਫੇਰ ਵਗ ਜਾਵਾਂਗੇ।
ਠੀਕ ਹੈ।
ਸਰ, ਕੀ ਹੜ੍ਹ ਪੀੜਤਾਂ ਦਾ ਦਰਦ ਆਪਣੀ ਆਵਾਜ਼ 'ਚ ਬਿਆਨ ਕਰੋਗੇ ਕੋਈ ਆਉਣ ਵਾਲੇ ਸਮੇਂ 'ਚ?
ਮੈਂ ਤਾਂ ਗਾਉਂਦਾ ਰਹਿੰਦਾ ਯਾਰ, ਤੂੰ ਸੁਣਦੇ ਨਹੀਂ ਮੇਰੇ ਗਾਣੇ। ਪਹਿਲਾਂ ਹੀ ਗਾਤਾ ਸੀ ਮੈਂ, ਹੜ੍ਹ ਮਾਰ ਗਏ, ਯਾਦ ਹੈ? ਨਹੀਂ ਸੁਣਿਆ ਨਹੀਂ, ਤੇਰਾ ਧਿਆਨ ਟਿਕਟੌਕ ਤੇ ਜ਼ਿਆਦਾ, ਅਜੇ ਵੀ ਥੱਲੇ ਅੱਖ ਹੈ ਤੇਰੀ। ਨਹੀਂ, ਦੇਖੋ, ਜਿਹੜਾ ਸਮਾਜਿਕ ਵਿਸ਼ੇ ਹੈ, ਇਹ ਤਾਂ ਮੈਂ ਜਦੋਂ ਤੋਂ ਗਾਉਣ ਲੱਗਿਆ ਉਦੋਂ ਤੋਂ ਸ਼ੁਰੂ ਕਰੇ ਹੋਇਆ। ਉਹ ਇਸ ਕਰਕੇ ਮੇਰੀ ਨੇਚਰ 'ਚ ਹੈ, ਮੈਨੂੰ ਕਿਸੇ ਨੇ ਕਿਹਾ ਨਹੀਂ, ਮੇਰੀ ਤਸੀਰ 'ਚ ਹੈ। ਆਪ ਦੇ ਲਈ, ਆਪਦਿਆਂ ਲਈ ਗਾਉਣਾ ਚੰਗੀ ਗੱਲ ਹੁੰਦੀ ਹੈ। ਔਰ ਕਮਰਸ਼ੀਅਲ ਤੋਂ ਪਰੇ ਹਟ ਕੇ ਬਹੁਤ ਚੀਜ਼ਾਂ ਹੁੰਦੀਆਂ।
ਤੁਸੀਂ ਟੈਕਨੀਕਲੀ ਬਹੁਤ ਸਟਰੋਂਗ ਹੋ, ਤੁਹਾਨੂੰ ਲੱਗਦਾ ਵੀ ਭਵਿੱਖ ਦੇ ਵਿੱਚ ਇਹਨਾਂ ਆਫਤਾਂ ਤੋਂ ਬਚਿਆ ਜਾ ਸਕਦਾ ਜਾਂ ਇਹਦਾ ਬਚਾਅ ਕੀਤਾ ਜਾ ਸਕਦਾ?
ਇਹ ਨਾ ਬੜੀ ਲੰਬੀ ਡਿਸਕਸ਼ਨ ਹੈ, ਇਹਨੂੰ ਤੁਸੀਂ ਅਸੀਂ ਐਡੀ ਛੇਤੀ ਵਾਈਂਡ ਅਪ ਨਹੀਂ ਕਰ ਸਕਦੇ। ਕੁਦਰਤੀ ਆਫਤ ਹੈ ਜਿਹੜੀ, ਕੁਦਰਤੀ ਆਫਤ ਹੈ, ਉਹ ਤੋਂ ਬਚਿਆ ਜਾ ਸਕਦਾ ਹੈ, ਪਰ ਜਿਹੜੀਆਂ ਮੈਨ ਮੇਡ ਆਫਤਾਂ, ਉਹ ਤੋਂ ਬਚਣਾ ਬਹੁਤ ਮੁਸ਼ਕਲ ਹੈ ਭਵਿੱਖ 'ਚ। ਇਹ ਵੱਡੀ ਦੁਨੀਆ ਨੂੰ ਚਲਾਉਣ ਵਾਲੇ ਲੋਕ ਤੈਅ ਕਰਦੇ ਆ, ਜੰਗ ਕਿੱਥੇ ਹੋਣੀ ਹੈ, ਪਾਣੀ ਕਿੱਥੇ ਹੋਣਾ, ਬੱਦਲ ਕਿੱਥੇ ਫਟਣਾ। ਸੋ ਉਹ ਉਸ ਤਰ੍ਹਾਂ ਦੀਆਂ ਸੰਭਾਵਨਾ 'ਚ ਕਿਵੇਂ ਬਚਣਾ ਇਨਸਾਨ ਨੇ, ਇਹਦੇ ਲਈ ਗੋਸ਼ਟੀਆਂ ਵੀ ਹੋਣੀਆਂ ਚਾਹੀਦੀਆਂ, ਅੱਛੇ ਲੋਕਾਂ ਨਾਲ ਮਿਲ ਬੈਠਣਾ ਚਾਹੀਦਾ। ਤੁਸੀਂ ਸੇਵਾ ਕਰਦੇ ਹੋ, ਦੇਖੋ, ਤੁਸੀਂ ਜਦੋਂ ਕੋਈ ਇੱਕ ਬੰਦਾ ਕੋਈ ਸੇਵਾ ਕਰਨ ਆਉਂਦਾ, ਤੁਸੀਂ ਉਹਨੂੰ ਮਿਲਦੇ ਹੋ, ਉਹਦਾ ਹੋਰ ਹੌਸਲਾ ਵਧਾਉਂਦੇ ਹੋ, ਤੁਸੀਂ ਉਹਦੀ ਗੱਲ ਅੱਗੇ ਤੱਕ ਪਹੁੰਚਾਉਂਦੇ ਹੋ, ਉਹਨੂੰ ਦੇਖ ਕੇ ਬਹੁਤ ਹੋਰ ਬੱਚੇ ਪ੍ਰਭਾਵਿਤ ਹੁੰਦੇ ਆ, ਫਿਰ ਉਹ ਕੋਸ਼ਿਸ਼ ਕਰਦੇ ਆ। ਐਦਾਂ ਤੁਪਕਾ ਤੁਪਕਾ ਜਿਵੇਂ ਕਹਿੰਦੇ ਨਾ ਸਾਗਰ ਬਣ ਜਾਂਦਾ। ਐਦਾਂ ਤੁਸੀਂ ਅਸੀਂ ਸਾਰੇ ਰਲ ਕੇ ਕਰਦੇ ਹਾਂ, ਜਿੰਨੇ ਕੁ ਜੋਗੇ ਕਰਦੇ ਰਹੋ ਬਸ।
ਮਾਨ ਸਾਹਿਬ, ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜਾਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਇਹ ਮੈਨੂੰ ਲੱਗਦਾ ਜ਼ਿਆਦਾ ਪ੍ਰਸ਼ਾਸਨ ਦੱਸ ਸਕਦਾ ਕਿ ਨਸ਼ਾ ਕਿਸ ਮਾਤਰਾ 'ਚ ਤੇ ਕਿੱਥੋਂ ਹਟ ਸਕਦਾ। ਨਸ਼ੇ ਦੀ ਬੈਕਬੋਨ ਟੁੱਟ ਜੂਗੀ ਤਾਂ ਹਟ ਜੂਗਾ। ਔਰ ਇਹ ਵੀ ਬਹੁਤ ਬੜਾ, ਮਤਲਬ, ਇਹ ਚੀਜ਼ਾਂ ਡਿਬੇਟ ਦੀਆਂ, ਇਹ ਮੇਰੇ ਜਾਂ ਤੁਹਾਡੇ ਇੱਕ ਸਵਾਲ ਨਾਲ ਚੀਜ਼ਾਂ ਨਹੀਂ ਖਤਮ ਹੋਣੀਆਂ। ਇਹਦੇ ਲਈ ਨਾ ਪਿੰਡ ਪੱਧਰ ਤੇ ਤੁਹਾਨੂੰ ਆਪ, ਤੁਹਾਨੂੰ ਸਾਨੂੰ ਐਫਰਟ ਕਰਨੇ ਪੈਣਗੇ। ਨਸ਼ਾ ਇਕੱਲਾ ਜੇ ਆਪਾਂ ਸੋਚੀਏ ਵੀ ਪ੍ਰਸ਼ਾਸਨ ਹੀ ਮੁਕਾ ਸਕਦਾ ਨਾ, ਇਹ ਪਿੰਡਾਂ ਦੇ ਲੋਕਾਂ ਨੂੰ ਪਹਿਲਾਂ ਆਪਣੇ ਮੁੰਡਿਆਂ ਨੂੰ ਤੋਰਨਾ ਪਊਗਾ। ਬਹੁਤ ਚੀਜ਼ਾਂ ਨਾ, ਕੀ ਹੁੰਦਾ, ਜਦੋਂ ਬੰਦੇ ਦੀ ਚੜ੍ਹਦੀ ਉਮਰ ਹੁੰਦੀ ਹੈ ਨਾ, ਉਹ ਜ਼ਹਿਨੀ ਤੌਰ ਤੇ ਉਹਨੂੰ ਮੋੜਨਾ ਹੁੰਦਾ। ਕਈ ਵਾਰੀ ਚੀਜ਼ਾਂ ਪ੍ਰੈਸ਼ਰ ਨਾਲ ਵੀ ਨਹੀਂ ਠੀਕ ਹੁੰਦੀਆਂ। ਉਹਨੂੰ ਜ਼ਹਿਨੀ ਤੌਰ ਤੇ ਉਹਨਾਂ ਨੂੰ ਉਸ ਤਰ੍ਹਾਂ ਦੀ ਪ੍ਰੀਚਿੰਗ ਦੀ ਲੋੜ ਹੁੰਦੀ ਹੈ ਉਹਦੇ ਨਾਲ, ਜਿਹਦੇ ਨਾਲ ਕਈ ਵਾਰੀ ਬੱਚੇ ਮੁੜ ਆਉਂਦੇ ਆ। ਉਹਨਾਂ ਨੂੰ ਆਪਣੀਆਂ ਸਿੱਖਿਆਵਾਂ ਦੇਣੀਆਂ ਪੈਣਗੀਆਂ, ਸਾਡੇ ਪ੍ਰੀਚਰ ਵਰਗ ਨੂੰ ਐਫਰਟ ਕਰਨੇ ਪੈਣਗੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਮਤੇ ਪਾਉਣੇ ਪੈਣਗੇ, ਫਿਰ ਹੋ ਜਾਊਗਾ, ਕੋਈ ਐਡੀ ਗੱਲ ਨਹੀਂ।
ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਦੇਖੋ, ਪਹਿਲੀ ਤਾਂ ਗੱਲ ਇਹ ਵੀ ਸੇਵਾ ਦਾ ਕੋਈ ਪ੍ਰੋਗਰਾਮ ਹੁੰਦਾ ਹੀ ਨਹੀਂ, ਜਦੋਂ ਮਨ ਕਰਦਾ, ਜਦੋਂ ਦਿਲ ਕਰਦਾ, ਉਦੋਂ ਸੇਵਾ ਕੀਤੀ ਜਾ ਸਕਦੀ ਹੈ। ਦੂਜੀ ਗੱਲ, ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਇਹਨਾਂ ਦੇ ਵਿੱਚ ਹਰ ਬੰਦੇ ਦਾ ਆਪੋ ਆਪਣਾ ਇੱਕ ਤਰੀਕਾ ਵਾ, ਕਿਸੇ ਦਾ ਕਿਸੇ ਤਰੀਕੇ ਸੇਵਾ ਕਰਨ ਦਾ, ਕਿਸੇ ਦਾ ਕਿਸੇ ਤਰੀਕੇ ਸੇਵਾ ਕਰਨ ਦਾ। ਸੋ ਅਸੀਂ ਸਾਰੀ ਟੀਮ ਨੇ ਮਨ ਬਣਾਇਆ, ਮਨ ਬਣਾ ਕੇ ਸਾਡੇ ਨਾਲ ਸਾਡੀਆਂ ਕਿਸਾਨ ਜਥੇਬੰਦੀਆਂ ਸੀਗੀਆਂ, ਸਲਾਹ ਕਰਕੇ ਫਿਰ ਸਾਡੀ ਬੱਬੂ ਮਾਨ ਜੀ ਨਾਲ ਗੱਲਬਾਤ ਹੋਈ। ਉਹ ਕਹਿੰਦੇ ਤੁਸੀਂ ਪ੍ਰੋਗਰਾਮ ਉਲੀਕੋ, ਜੋ ਸਮਾਨ ਸੇਵਾ ਵਾਸਤੇ ਚਾਹੀਦਾ ਮੈਂ ਲੈ ਕੇ ਆ ਜਾਂਦਾ ਵਾਂ। ਸੋ ਰਲ ਮਿਲ ਕੇ ਅਸੀਂ ਸਾਰਿਆਂ ਨੇ ਸੇਵਾ ਕੀਤੀ ਤੇ ਸੰਗਤ ਨੂੰ ਜੋ ਗਰਮ ਬਸਤਰ ਤੇ ਲੋੜ ਮੁਤਾਬਕ, ਜਿਵੇਂ ਜਿਵੇਂ ਹੜ੍ਹ ਪੀੜਤਾਂ ਦਾ ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ ਸੀਗਾ, ਉਹਨਾਂ ਵਾਸਤੇ ਜੋ ਵੀ ਸਮੱਗਰੀ ਮੰਗਵਾਈ ਸੀ, ਉਹ ਸਾਰੀ ਲੋਕਾਂ ਦੇ ਵਿੱਚ ਡਿਵਾਈਡੇਸ਼ਨ ਕਰ ਦਿੱਤੀ ਗਈ।
ਜ਼ਿਆਦਾਤਰ ਕਿਹੜਾ ਕਿਹੜਾ ਸਮਾਨ ਵੰਡਿਆ?
ਜ਼ਿਆਦਾਤਰ ਦੇਖੋ, ਬਜ਼ੁਰਗਾਂ ਵਾਸਤੇ ਕੰਬਲ ਸੀਗੇ, ਗਰਮ ਲੋਈਆਂ ਸੀਗੀਆਂ, ਕੱਪੜੇ ਪੈਂਟਾਂ ਸੀਗੀਆਂ, ਉਸ ਤੋਂ ਬਾਅਦ ਵਿੱਚ ਲੇਡੀ ਸੂਟ ਸੀਗੇ, ਸ਼ੂ ਸੀਗੇ ਸਪੋਰਟਸ, ਇਸ ਤਰੀਕੇ ਦੇ ਨਾਲ ਜੋ ਘਰੇਲੂ ਸਮੱਗਰੀ ਹੁੰਦੀ ਕਾਫੀ ਤਾਦਾਦ ਦੇ ਵਿੱਚ ਸੀ।
ਸਰਪੰਚ ਸਾਹਿਬ, ਪਹਿਲਾਂ ਕਿਹੜੀ ਸਮੱਗਰੀ ਭੇਜੀ ਗਈ ਸੀ?
ਇਹ ਤੋਂ ਪਹਿਲਾਂ ਦੇਖੋ, ਜਦੋਂ ਮੌਕੇ ਤੇ ਪ੍ਰੋਪਰ ਹੜ੍ਹ ਪਾਣੀ ਸੀਗਾ, ਔਰ ਪਸ਼ੂਆਂ ਦਾ ਚਾਰਾ ਬੱਬੂ ਮਾਨ ਵੱਲੋਂ ਬਹੁਤ ਵੱਡੀ ਤਾਦਾਦ ਤੇ ਆਇਆ ਸੀ।
ਠੀਕ।